ਨੌਬਤ ਤਾਂ ਤੁਸੀਂ ਦੇਖ ਹੀ ਰਹੇ ਹੋ ਬਾਈ ਜੀ, ਨੌਬਤ ਹੁਣ ਇਦੋਂ ਵੱਡੀ ਨੌਬਤ ਕੀ ਆਊਗੀ, ਜਦੋਂ ਸਾਡੇ ਪੰਜਾਬ ਦਾ ਸੁਪਰ ਹਿੱਟ ਮੰਨਿਆ ਪਰਮੰਨਿਆ ਕਲਾਕਾਰ, ਜਿਹਨੂੰ ਲੱਖਾਂ ਲੋਕ ਚਾਹੁਣ ਵਾਲੇ, ਉਹ ਵੀ ਇੱਕ ਢੱਠਿਆਂ ਦੇ ਕਾਰਨ ਹੀ, ਇਹ ਅਵਾਰਾ ਪਸ਼ੂਆਂ ਦੇ ਕਾਰਨ ਹੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ। ਤੇ ਸਾਡੇ ਇੱਥੇ ਭਰਾ ਮੇਰਾ, ਕੀ ਨਾਂ ਸੀ, ਨਵਦੀਪ ਸਿੰਘ ਸੀ, ਨਵਦੀਪ ਸਿੰਘ ਸਾਡੇ ਨੌਜਵਾਨ ਰਾਤ ਨੂੰ ਆਪਦੀ ਜੌਬ ਤੋਂ ਆ ਰਿਹਾ ਸੀ, ਸ਼ਾਇਦ ਉਹ ਹੋਟਲ 'ਚ ਮੈਨੇਜਰ ਸੀਗਾ, ਤੇ ਲੜੀ ਵਰਗਾ ਜਵਾਨ 1-2 ਮਿੰਟ ਦੇ ਵਿੱਚ ਉਸ ਦੀ ਜਾਨ ਨਿਕਲ ਜਾਂਦੀ ਹੈ ਢੱਠੇ ਦੇ ਕਾਰਨ ਟਕਰਾਉਣ ਦੇ ਨਾਲ। ਸੋ ਨੌਬਤ ਤਾਂ ਇਹ ਹੈ ਵੀ ਇੱਥੇ ਕੋਈ ਸਾਡਾ ਇਹ ਕੋਈ ਆਪਦਾ ਮਸਲਾ ਨਹੀਂ ਹੈਗਾ, ਆਪਦਾ ਸਾਡਾ ਘਰ ਦੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ, ਇਹ ਸਾਰੇ ਸਾਡੇ ਏਰੀਏ ਦੀ ਲੜਾਈ ਹੈ, ਸਾਰੇ ਸਾਡੇ ਸਮਾਜ ਦੀ ਲੜਾਈ ਹੈ। ਸੋ ਕਹਿੰਦੇ ਵੀ ਜਦੋਂ ਕੋਈ ਜੰਗ ਲੜਨੀ ਹੋਵੇ ਤਾਂ ਕੋਈ ਨਾ ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪੈਂਦੀ ਹੈ। ਅਸੀਂ ਤਾਂ ਪਹਿਲ ਕਰਤੀ ਹੈ, ਹੁਣ ਦੇਖੋ ਵੀ ਲੋਕ ਤੇ ਸਾਰੀ ਸੰਗਤ, ਨੌਜਵਾਨ ਕਿੰਨਾ ਕੁ ਸਾਥ ਦਿੰਦੇ ਆ।
ਅਮ੍ਰਿਤਪਾਲ ਜੀ, ਪਿਛਲੇ ਦਿਨੀ ਇੱਕ ਬਹੁਤ ਵੱਡਾ ਇਕੱਠ ਵੀ ਹੋਇਆ ਸੀ ਸ਼ਹਿਰ ਵਾਸੀਆਂ ਦਾ ਮੰਡੀ ਦੇ ਵਿੱਚ ਇਸੇ ਮਸਲੇ ਨੂੰ ਲੈ ਕੇ। ਉਸ ਇਕੱਠ ਦਾ ਕੀ ਮਸਲਾ ਹੱਲ ਹੋਇਆ ਜਾਂ ਨਹੀਂ ਹੋਇਆ, ਉਹਦਾ ਕੀ ਕਾਰਨ ਬਣਿਆ, ਵਿੱਚ ਹੀ ਰਹਿ ਗਿਆ?
ਦੇਖੋ ਜੀ, ਜਿਹੜਾ ਉਹ ਇਕੱਠ ਸੀਗਾ, ਅਸੀਂ ਉਹ ਇਕੱਠ ਨੂੰ ਸਾਰਿਆਂ ਨੂੰ ਸੁਣਿਆ ਹੈ। ਅਸੀਂ ਉਹ ਇਕੱਠ ਦੇ ਵਿੱਚ ਤਾਂ ਨਹੀਂ ਆਏ, ਪਰ ਸਾਡੇ ਆ ਭਰਾ ਸੀਗੇ ਸਾਰੇ, ਜੱਗੀ ਹੋਰੀ, ਸੁੱਖੇ ਹੋਰੀ, ਸਾਰੀ ਕਮੇਟੀ ਬਣੀ ਹੋਈ ਸੀ, ਉਹਨੂੰ ਅਸੀਂ ਸੁਣਿਆ ਚੰਗੀ ਤਰ੍ਹਾਂ। ਸਾਨੂੰ ਉਮੀਦ ਸੀ ਉਸ ਇਕੱਠ ਤੇ ਵੀ ਉਹ ਕੁਛ ਨਾ ਕੁਛ ਕਰਨਗੇ, ਠੀਕ ਹੈ। ਉਹ ਜਿਹੜੇ ਉਹ ਲੋਕ ਇਕੱਠ ਦੇ ਵਿੱਚ ਸੀਗੇ, ਸਾਡੇ ਸਾਰੇ ਆਪ ਸਾਡੇ ਆਪ ਦੇ ਭਰਾ ਨੇ ਉਹ, ਕਿ ਉਹ ਵੀ ਸਾਰਾ ਦਿਨ ਇਸ ਰੋਡ ਦੇ ਉੱਤੋਂ ਦੀ, ਜਿੱਥੋਂ ਦੀ 10-10 ਢੱਠੇ ਇੱਥੋਂ ਦੀ ਮਤਲਬ ਟੱਪ ਮੋਟਰਸਾਈਕਲ ਲੈ ਕੇ ਟੱਪਦੇ ਆ, ਤੇ ਉਹ ਉਹਨਾਂ ਨੇ ਉਹ ਵੀ ਟੱਪਦੇ ਹੀ ਨੇ। ਲੇਕਿਨ ਉਸ ਇਕੱਠ ਦਾ ਸਿੱਟਾ ਜੇ ਨਹੀਂ ਨਿਕਲਿਆ ਤਾਂ ਸਾਨੂੰ ਆਹ ਤਾਂ ਹੀ ਭੁੱਖ ਹੜਤਾਲ ਤੇ ਬੈਠਣਾ ਪੈ ਰਿਹਾ ਜੀ। ਤੇ ਅਸੀਂ ਉਹਦਾ ਰਿਜ਼ਲਟ ਲੈਣ ਵਾਸਤੇ ਜਿੰਨਾ ਚਿਰ ਇਸ ਅਵਾਰਾ ਪਸ਼ੂਆਂ ਦਾ, sardulgarh ਸ਼ਹਿਰ ਦੇ ਪਸ਼ੂਆਂ ਦਾ, ਇੱਥੋਂ ਏਰੀਏ ਦੇ ਪਸ਼ੂਆਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਇਹ ਤੁਸੀਂ ਦਿਮਾਗ ਚੋਂ ਕੱਢ ਦਿਓ ਵੀ ਇਹ ਉੱਠ ਖੜਾਂਗੇ ਅਸੀਂ ਇੱਥੋਂ। ਇੱਥੇ ਗਿਣਤੀ ਵਧੂਗੀ, ਇੱਥੇ ਨੌਜਵਾਨ ਵਧਣਗੇ, ਇਹ ਸੰਘਰਸ਼ ਅੱਗੇ ਵਧੂਗਾ, ਲੰਮਾ ਹੋਊਗਾ।
ਤੁਸੀਂ ਦੋ ਜਣੇ ਸਿਰਫ ਭੁੱਖ ਹੜਤਾਲ ਤੇ ਬੈਠੇ ਹੋ, ਕੀ ਤੁਹਾਨੂੰ ਲੱਗਦਾ ਵੀ ਇਹ ਹਜੂਮ ਹੈ ਜਿਹੜਾ ਵੱਡਾ ਹੋਊਗਾ?
ਦੇਖੋ ਜੀ, ਆਪਣਾ ਜਦੋਂ ਸਾਡੇ ਗੁਰੂਆਂ ਨੇ ਮਤਲਬ ਐਡਾ ਵੱਡਾ ਮਤਲਬ ਸਾਨੂੰ ਸ਼ਹੀਦੀਆਂ ਪ੍ਰਾਪਤ ਕਰਕੇ, ਤੇ ਕੁਝ ਕੁ ਲੋਕ ਹੀ ਲੜਦੇ ਹੁੰਦੇ ਨੇ, ਬਾਕੀ ਤਾਂ ਲੋਕ ਜਦੋਂ ਕਿਰਾਂ ਕਹਿੰਦੇ ਵੀ ਜਗ੍ਹਾ ਬਣਾਉਣ ਦੀ, ਪੰਡਾਲ ਬਣਾਉਣ ਦੀ ਤਿਆਰੀ ਹੁੰਦੀ ਆ, ਲੋਕ ਤਾਂ ਆਪਣੇ ਆਪ ਆ ਜਾਂਦੇ ਨੇ। ਇਹ ਨਾ ਕਹੋ ਤੁਸੀਂ ਵੀ ਲੋਕ ਇੱਥੇ ਆਉਂਦੇ ਨੇ, ਲੋਕ ਤਾਂ ਤੁਸੀਂ ਦੇਖਿਓ ਵੀ ਇੱਥੇ ਆਪ ਮੁਹਾਰੇ ਲੋਕ। ਸਾਨੂੰ ਹੁਣ ਫੋਨ ਆ ਰਹੇ ਐ, ਮੈਂ ਸਾਡੇ ਤੋਂ ਚੱਕੇ ਨਹੀਂ ਗਏ ਫੋਨ, ਵੀ ਬਾਈ ਜੀ ਸਾਡੀ ਡਿਊਟੀ ਲਾਓ, ਵੀ ਅਸੀਂ ਕਦੋਂ, ਅਸੀਂ ਇੱਕ ਦਿਨ ਦੀ ਭੁੱਖ ਹੜਤਾਲ ਰੱਖਾਂਗੇ। ਇੱਥੇ ਲੋਕ 10-10 ਦਿਨਾਂ ਦੀ ਬੱਚੇ ਆਉਣ ਨੂੰ ਤਿਆਰ ਹੈ ਜੀ। ਤੁਸੀਂ ਕਹਿੰਦੇ ਹੋ ਵੀ ਇੱਥੇ ਲੋਕ, ਇਹ ਸਾਰਿਆਂ ਦਾ ਮਸਲਾ ਹੈ, ਕੋਈ ਛੋਟਾ ਮਸਲਾ ਨਹੀਂ। ਇਹ ਲੋਕਾਂ ਦੀ, ਲੋਕ ਲੜਨਗੇ ਇਹਨੂੰ, ਮੈਨੂੰ ਪਤਾ, ਉਮੀਦ ਆ ਸਾਨੂੰ ਲੋਕ ਆਪ ਮੁਹਾਰੇ ਲੜਨਗੇ।